ਪ੍ਰੈਜ਼ੀਡੈਂਟ Election ਆ ਜਿਹੜੀ ਉਹ ਨਵੰਬਰ ਦੇ ਵਿੱਚ ਜਿਹੜੀ ਆ ਰਹੀ ਹੈ। ਪਹਿਲਾਂ ਤਾਂ ਲੱਗਦਾ ਸੀਗਾ ਜਦੋਂ ਬਾਈਡਨ ਹੋਣੀ ਰੇਸ ਦੇ ਵਿੱਚ ਸੀਗੇ ਵੀ ਟਰੰਪ ਹੋਣਾ ਦੇ ਚਾਂਸ ਬਹੁਤ ਜ਼ਿਆਦੇ ਆ, ਪਰ ਕਮਲਾ ਹੈਰਿਸ ਦੇ ਆਉਣ ਦੇ ਨਾਲ ਹੁਣ ਜਿਹੜੀ ਨੈਕ ਟੂ ਨੈਕ ਫਾਈਟ ਹੋ ਰਹੀ ਹੈ ਤੇ ਪਤਾ ਲੱਗਿਆ ਚਾਰ ਸਟੇਟਾਂ ਦੇ ਵਿੱਚ ਪੂਰੀ ਕਾਂਟੇ ਦੀ ਟੱਕਰ ਜਿਹੜੀ ਹੋਣ ਦੀ ਉਮੀਦ ਹੈ। ਦੱਸਿਓ ਵੀ ਪ੍ਰੈਜ਼ੀਡੈਂਟ Election ਦੇ ਕੀ ਸੰਭਾਵਨਾ ਹੁਣ ਤੱਕ ਬਣੀਆਂ ਹੋਈਆਂ ਨੇ?
ਬਿਲਕੁਲ, ਦੇਖੋ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਜਿਹੜਾ ਜਦੋਂ ਚਿਰ ਜੋ ਬਾਈਡਨ ਰਿਹਾ, ਓਨਾ ਚਿਰ ਤਾਂ ਇਹਨੂੰ ਟਰੰਪ ਨੂੰ ਇਹ ਲੱਗਦਾ ਸੀ ਪੀਸ ਆਫ ਕੇਕ ਹੀ ਇਹ Election, ਮੈਂ ਜਿੱਤਿਆ ਹੀ ਪਿਆ। ਪਰ ਜਿਵੇਂ ਹੀ ਕਮਲਾ ਹੈਰਿਸ ਰੇਸ ਦੇ ਵਿੱਚ ਆਈ ਤੇ ਉਹਨੇ ਆ ਕੇ ਇੱਕ ਤਰ੍ਹਾਂ ਦੀ ਡੈਮੋਕ੍ਰੈਟਿਕ ਵੋਟਰਾਂ ਦੇ ਵਿੱਚ ਨਵੀਂ ਰੂਹ ਫੂਕ ਦਿੱਤੀ, ਤੇ ਜਿਹਦਾ ਕਰਕੇ ਜਿਵੇਂ ਕਹ ਲਓ ਜਿਹੜਾ ਫੰਡ ਆ ਉਹ ਵੀ ਟਰੰਪ ਤੋਂ ਦੁੱਗਣਾ ਚੌਗਣਾ ਉਹ ਇਕੱਠਾ ਕਰ ਗਈ, ਕਿਉਂਕਿ ਪੂਰੇ ਅਮਰੀਕਾ ਦੇ ਵਿੱਚ ਜੇ ਆਪਾਂ ਵੇਖਿਆ ਜਾਵੇ ਤਾਂ ਇੱਥੇ ਡੈਮੋਕ੍ਰੈਟਿਕ ਵੋਟਰਾਂ ਦੀ ਗਿਣਤੀ ਬਹੁਤ ਜ਼ਿਆਦਾ ਆ, ਜਿਵੇਂ ਕਹ ਲਓ ਵੀ ਇਹਨਾਂ ਦੇ ਮੁਕਾਬਲੇ, ਰਿਪਬਲਿਕਨ ਦੇ ਮੁਕਾਬਲੇ।
ਹੂੰ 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 ਬਿਲਕੁਲ
ਪਰ ਕਿਤੇ ਨਾ ਕਿਤੇ ਕਿਉਂਕਿ ਇੱਥੇ ਜਿਹੜਾ VOTING system ਆ ਉਹ ਇਲੈਕਟੋਰਲ ਕਾਲਜ ਦੇ ਥਰੂ ਹੁੰਦਾ ਹੈਗਾ, ਤੇ ਉਹ ਜਿਹੜੀ ਪਾਪੂਲਰ ਵੋਟ ਆ ਉਹਨੂੰ ਬਹੁਤੀ ਅਹਿਮੀਅਤ ਨਹੀਂ ਮਿਲਦੀ, ਕਿਉਂਕਿ ਇਹ ਡਿਪੈਂਡ ਇਹ ਕਰਦਾ ਹੁੰਦਾ ਵੀ ਜਿਹੜੀ ਕਿਹੜੀ ਸਟੇਟ ਤੋਂ ਕਿੰਨੇ ਕਾਂਗਰਸਮੈਨ ਜਿੱਤਦੇ ਆ ਤੇ ਕਿਹੜੀ ਪਾਰਟੀ ਦੇ ਜਿਹੜੇ ਸੈਨੇਟਰ ਜਿੱਤਦੇ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਇਲੈਕਟਰਲ ਵੋਟਸ ਦੀ ਗਿਣਤੀ ਕੀਤੀ ਜਾਂਦੀ ਆ ਤੇ ਉਹਦੇ ਉੱਤੇ ਹੀ ਫਿਰ ਜਿਹੜੀ ਪ੍ਰੈਜ਼ੀਡੈਂਸ਼ੀਅਲ ਜਿੱਤ ਹਾਰ ਹੁੰਦੀ ਆ।
ਬਿਲਕੁਲ ਹੂੰ
ਇੱਥੇ ਤਕਰੀਬਨ ਪੰਜ ਸੌ ਅਠੱਤੀ ਟੋਟਲ ਇਲੈਕਟਰਲ ਵੋਟਸ ਹੈਗੀਆਂ, ਤੇ ਜਿਹਦੇ ਵਿੱਚੋਂ ਸਮਝ ਲਓ ਵੀ ਜਿਹੜਾ ਦੋ ਸੌ ਸੱਤਰ ਲੈ ਜਾਂਦਾ ਉਹ ਪ੍ਰੈਜ਼ੀਡੈਂਟ ਬਣ ਜਾਂਦਾ ਹੈਗਾ। ਤੇ ਇਹਦਾ ਕਰਕੇ ਜਿਹੜਾ ਹੁਣ ਇਸ ਟਾਈਮ ਜ਼ੋਰ ਲੱਗਿਆ ਹੋਇਆ ਇਹਨਾਂ ਦਾ ਵੀ ਵੱਧ ਤੋਂ ਵੱਧ ਆਪੋ ਆਪਣੇ ਕਾਂਗਰਸਮੈਨ ਜਿਤਾਉਣ ਵਾਸਤੇ ਤੇ ਆਪਣੋ ਆਪਣੇ ਸੈਨੇਟਰ ਜਿਤਾਉਣ ਵਾਸਤੇ, ਕਿਸ ਤਰੀਕੇ ਦੇ ਨਾਲ ਸੈਨੇਟ ਦੇ ਉੱਤੇ ਕਬਜ਼ਾ ਕੀਤਾ ਜਾਵੇ, ਕਿਸ ਤਰੀਕੇ ਦੇ ਨਾਲ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਉੱਤੇ ਕਬਜ਼ਾ ਕੀਤਾ ਜਾਵੇ, ਕਿਉਂਕਿ ਫਿਰ ਇਹਨਾਂ ਨੂੰ ਬਿੱਲ ਵਗੈਰਾ ਪਾਸ ਕਰਾਉਣੇ ਵੀ ਸੌਖੇ ਹੋ ਜਾਂਦੇ ਆ।
ਹੂੰ ਹੂੰ
ਤੇ ਦੇਖੋ, ਨਿੱਜੀ ਜਿਹੜੀਆਂ ਟਿੱਪਣੀਆਂ ਹੈਗੀਆਂ ਉਹ ਵੀ ਟਰੰਪ ਹੋਣਾਂ ਵੱਲੋਂ ਬੜੇ ਡੇਂਜਰਸ ਤਰੀਕੇ ਦੇ ਨਾਲ ਵੀ ਇਹ ਕਾਲੀ ਆ, ਇਹ ਇੰਡੀਅਨ ਆ, ਇਹਦੇ ਕੋਈ ਬੱਚਾ ਨਹੀਂ, ਇਸ ਤਰੀਕੇ ਦੀਆਂ ਵੀ ਕੀਤੀਆਂ ਗਈਆਂ ਹੈਗੀਆਂ।
ਹੂੰ
ਪਰ ਦੂਸਰੇ ਪਾਸੇ ਜਿਸ ਤਰੀਕੇ ਦੀ ਨੈਸ਼ਨਲ ਕਨਵੈਨਸ਼ਨ ਦੇ ਵਿੱਚ, ਡੈਮੋਕ੍ਰੈਟ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਕਮਲਾ ਹੈਰਿਸ ਵੱਲੋਂ ਸਪੀਚ ਦਿੱਤੀ ਗਈ, ਉਹਨੂੰ ਬਹੁਤ ਸਲਾਹਿਆ ਗਿਆ ਵੀ ਉਹ ਬੜੀ ਮੈਚੁਰ ਸਪੀਚ ਸੀਗੀ ਤੇ ਉਹਦੇ ਵਿੱਚ ਉਹਨੇ ਕੋਈ ਖਾਸ ਕਿਸੇ ਨੂੰ ਨਿੱਜੀ ਤੌਰ ਤੇ ਟਾਰਗੇਟ ਨਹੀਂ ਕੀਤਾ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਉਹਨੂੰ ਟੱਚ ਕੀਤਾ, ਤੇ ਉਦੋਂ ਪਿੱਛੋਂ ਉਹਦਾ ਜਿਹੜਾ ਅੰਕੜਾ ਸੀ ਬਹੁਤ ਉੱਪਰ ਚਲਿਆ ਗਿਆ।
ਹੂੰ ਹੂੰ
ਫਿਰ ਟਰੰਪ ਨੇ ਇੱਕ ਨਾਅਰਾ ਦਿੱਤਾ ਮੇਕ ਅਮਰੀਕਾ ਗ੍ਰੇਟ ਅਗੇਨ, ਤੇ ਉਹਦਾ ਕਰਕੇ ਵੀ ਆਓ ਦੁਬਾਰੇ ਆਪਾਂ ਅਮਰੀਕਾ ਨੂੰ ਕਿਵੇਂ ਮਹਾਨ ਬਣਾ ਸਕਦੇ ਹਾਂ।
ਹੂੰ
ਉਹ ਨਾਅਰੇ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਹੀਆਂ ਵੀ ਅਸੀਂ ਅਮਰੀਕਾ ਦਾ ਜਿਹੜਾ ਵਪਾਰ ਆ ਉਹ ਅਮਰੀਕਾ ਦੇ ਵਿੱਚ ਹੀ ਰੱਖਾਂਗੇ, ਤੇ ਜੇ ਕੋਈ ਬਾਹਰਲੇ ਦੇਸ਼ ਤੋਂ ਸਾਡੇ ਨਾਲ ਵਪਾਰ ਕਰੂਗਾ ਉਹਦੇ ਉੱਤੇ ਵੈਟ ਲਾਏ ਜਾਣਗੇ ਵੱਡੀ ਪੱਧਰ ਤੇ, ਜਿਹਦਾ ਕਰਕੇ ਟੈਕਸ ਇਕੱਠੇ ਹੋਣਗੇ ਤੇ ਅਸੀਂ ਮੱਧ ਵਰਗ ਨੂੰ ਵੀ ਇਹਦੇ ਵਿੱਚ ਛੋਟ ਦੇਵਾਂਗੇ।
ਹੂੰ
ਕਿਤੇ ਨਾ ਕਿਤੇ ਐਲਨ ਮਸਕ ਨੂੰ ਵੀ ਉਹਨਾਂ ਨੇ ਕੈਬਨਿਟ ਦੇ ਵਿੱਚ ਸ਼ਾਮਲ ਕਰਨ ਦੀ ਗੱਲਬਾਤ ਕੀਤੀ ਆ। ਤੇ ਹੁਣ ਜਿਹੜੀਆਂ ਸਵਿੰਗ ਸਟੇਟਾਂ ਜਿਹੜੇ ਜਿੱਥੋਂ ਦੇ ਵੋਟਰਾਂ ਦਾ ਇਹ ਨਹੀਂ ਪਤਾ ਲੱਗਦਾ ਵੀ ਉਹ ਕਦੇ ਡੈਮੋਕ੍ਰੈਟਿਕ ਗਵਰਨਮੈਂਟ ਨੂੰ ਵੋਟ ਪਾਉਂਦੇ ਆ, ਕਦੇ ਉਹ ਰਿਪਬਲਿਕਨ ਕੈਂਡੀਡੇਟਾਂ ਨੂੰ ਵੋਟਾਂ ਪਾਉਂਦੇ ਆ, ਜਿਹਦੇ ਵਿੱਚ ਵਿਸਕੌਨਸਨ ਆਉਂਦੀ ਆ।
ਹੂੰ
ਵਿਸਕੌਨਸਨ ਦੇ ਵਿੱਚ ਤਕਰੀਬਨ ਇਸ ਸਮੇਂ ਜਿਹੜੀ ਕਮਲਾ ਹੈਰਿਸ ਆ ਉਹ ਪੰਜਾਹ ਪਰਸੈਂਟ ਤੇ ਆ ਤੇ ਜਿਹੜੇ ਟਰੰਪ ਆ ਉਹ ਸੰਤਾਲੀ ਪਰਸੈਂਟ ਤੇ ਆ। ਇਸੇ ਤਰੀਕੇ ਦੇ ਨਾਲ ਮਿਸ਼ੀਗਨ ਸਟੇਟ ਵੀ ਸਵਿੰਗ ਸਟੇਟ ਗਿਣੀ ਜਾਂਦੀ ਆ, ਉੱਥੇ ਜਿਹੜੀ ਕਮਲਾ ਹੈਰਿਸ ਆ ਉਹ ਅਠਤਾਲੀ ਪਰਸੈਂਟ ਤੇ ਆ, ਜਿਹੜੇ ਟਰੰਪ ਆ ਉਹ ਛਿਆਲੀ ਪਰਸੈਂਟ ਤੇ ਆ।
ਹੂੰ ਹੂੰ
ਪੈਂਸਿਲਵੇਨੀਆ ਦੇ ਵਿੱਚ ਉਣੰਜਾ ਪਰਸੈਂਟ ਤੇ ਆ ਕਮਲਾ ਤੇ ਟਰੰਪ ਅੜਤਾਲੀ ਪਰਸੈਂਟ ਤੇ ਆ।
ਹੂੰ।
ਤੇ ਨਵਾਡਾ ਸਟੇਟ ਵੀ ਇੱਕ ਤਰ੍ਹਾਂ ਦੀ ਸਵਿੰਗ ਸਟੇਟ ਗਿਣੀ ਜਾਂਦੀ ਆ, ਇੱਥੇ ਜਿਹੜੀ ਕਮਲਾ ਹੈਰਿਸ ਆ ਉਹ ਅਠਤਾਲੀ ਪਰਸੈਂਟ ਤੇ ਆ ਤੇ ਜਿਹੜੇ ਟਰੰਪ ਆ ਉਹ ਵੀ ਅਠਤਾਲੀ ਪਰਸੈਂਟ ਤੇ ਆ।
ਹੂੰ।
ਇਸੇ ਤਰੀਕੇ ਦੇ ਨਾਲ ਐਰੀਜ਼ੋਨਾ, ਉੱਥੇ ਵੀ ਅਠਤਾਲੀ ਪਰਸੈਂਟ ਤੇ ਆ ਟਰੰਪ ਤੇ ਕਮਲਾ ਵੀ ਅਠਤਾਲੀ ਪਰਸੈਂਟ ਤੇ ਆ।
ਹੂੰ।
ਤੇ ਉੱਤਰੀ ਕੈਰੋਲੀਨਾ ਜਿਹੜੀ, ਉੱਥੇ ਵੀ ਅਠਤਾਲੀ ਪਰਸੈਂਟ ਤੇ ਅਠਤਾਲੀ ਪਰਸੈਂਟ ਤੇ ਸਿੰਗ ਫਸੇ ਹੋਏ ਆ।
ਹੂੰ।
ਇਸੇ ਤਰ੍ਹਾਂ ਜਾਰਜੀਆ, ਇੱਥੇ ਵੀ ਅਠਤਾਲੀ ਤੇ ਅਠਤਾਲੀ ਦੇ ਸਿੰਗ ਫਸੇ ਆ।
ਹੂੰ।
ਸੋ ਚਾਰ ਸਟੇਟਾਂ ਦੇ ਵਿੱਚ ਜਿਹੜੇ ਟਰੰਪ ਆ ਉਹ ਹੁਣ ਬਰਾਬਰ ਆ ਚੁੱਕੇ ਆ। ਤੇ ਮੈਨੂੰ ਲੱਗਦਾ ਵੀ ਹੁਣ ਜਿਹੜੀ ਦਸ ਸਤੰਬਰ ਨੂੰ ਐਨ ਬੀ ਸੀ News ਦੇ ਉੱਤੇ ਡਿਬੇਟ ਹੋ ਰਹੀ ਹੈਗੀ ਆ ਟਰੰਪ ਦੀ ਤੇ ਕਮਲਾ ਹੈਰਿਸ ਦੀ, ਤੇ ਉਹਦੇ ਵਿੱਚੋਂ ਹੁਣ ਡਿਬੇਟ ਦੇ ਵਿੱਚੋਂ ਪਤਾ ਲੱਗੂਗਾ ਵੀ ਜਿਵੇਂ ਕਹਿੰਦਾ ਵੀ ਕਿਹੜਾ ਕਿੰਨੇ ਕੁ ਪਾਣੀ ਦੇ ਵਿੱਚ ਆਉਂਦਾ, ਕਿਉਂਕਿ ਡਿਬੇਟ ਵੇਖ ਕੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਆਪਣਾ ਮਾਈਂਡ ਬਣਾਉਂਦੇ ਆ ਵੀ ਅਸੀਂ ਡੈਮੋਕ੍ਰੈਟਿਕ ਪਾਰਟੀ ਨੂੰ ਵੋਟ ਪਾਉਣੀ ਆ ਜਾਂ ਅਸੀਂ ਰਿਪਬਲਿਕਨ ਪਾਰਟੀ ਨੂੰ ਵੋਟ ਪਾਉਣੀ ਆ।
ਹੂੰ।
ਪਰ ਇਸ ਟਾਈਮ ਦੇਖੋ, ਜਿਹੜੇ ਰਿਪਬਲਿਕਨ ਹੈਗੇ ਆ ਉਹ ਇਹਨਾਂ ਨੂੰ ਬਾਰਡਰ ਦੇ ਮੁੱਦੇ ਤੇ, ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਘੇਰ ਰਹੇ ਹੈਗੇ ਆ, ਤੇ ਜਿਹੜੇ ਜਿਵੇਂ ਕਹਿੰਦਾ ਵੀ ਦੂਸਰੀ ਪਾਰਟੀ ਵਾਲੇ ਆ ਉਹ ਇਹਨਾਂ ਨੂੰ ਕਿਤੇ ਨਾ ਕਿਤੇ ਅਬੋਰਸ਼ਨ ਦੇ ਮੁੱਦੇ ਤੇ ਤੇ ਨਾਲ ਦੀ ਨਾਲ ਟਰਾਂਸਜੈਂਡਰ ਦੇ ਮੁੱਦੇ ਤੇ ਘੇਰ ਰਹੇ ਆ।
ਹੂੰ। ਹੂੰ।
ਤੇ ਹੁਣ ਡਿਬੇਟ ਦੇ ਵਿੱਚ ਪਤਾ ਲੱਗੂਗਾ ਵੀ ਹੋਰ ਕਿਹੜੇ ਕਿਹੜੇ ਨਵੇਂ ਮੁੱਦੇ ਸਾਹਮਣੇ ਆਉਂਦੇ ਆ।